ਉਹ 50 ਤੋਂ ਪਲੱਸ ਕੰਟਰੀਆਂ ਘੁੰਮ ਚੁੱਕੇ ਨੇ ਤੇ 51ਵੀਂ ਕੰਟਰੀ ਉਹ ਇੰਡੀਆ ਸੀਗੀ। ਇੰਡੀਆ ਉਹਨਾਂ ਦੀ ਫੇਵਰਟ ਕੰਟਰੀ ਸੀਗੀ। ਤਾਂ ਉਹ ਪਾਕਿਸਤਾਨ, ਨੇਪਾਲ, ਬੰਗਲਾਦੇਸ਼, ਇਦਾਂ ਦਾ ਕਿਸੇ ਵੀ ਕੰਟਰੀ 'ਚ ਉਹਨਾਂ ਨਾਲ ਕੁਝ ਹੋਇਆ ਨਹੀਂ, ਸਿਰਫ ਇੰਡੀਆ ਦੇ ਵਿੱਚ ਹੀ ਹੈਪਨ ਹੋਇਆ, ਜੋ ਕਿ Jharkhand ਦੇ ਠੁਮਕਾ ਵਿੱਚ ਹੋਇਆ। ਤਾਂ ਜੋ Jharkhand ਉਹ ਬਿਹਾਰ ਚੋਂ ਨਿਕਲਿਆ ਹੋਇਆ, ਤਾਂ ਉਹ ਰਾਤ ਨੂੰ 12 ਵਜੇ ਉਹਨਾਂ ਦੇ ਕੈਂਪ 'ਚ ਵੜ ਕੇ 7-8 ਜਣਿਆਂ ਨੇ ਅਟੈਕ ਕੀਤਾ ਤੇ ਉਹ ਕਾਫੀ ਜ਼ਿਆਦਾ ਕੁੱਟਮਾਰ ਕੀਤੀ। ਉਹ ਜਿਹੜੇ ਬਲੌਗਰ ਸੀਗੇ ਸਪੈਨਿਸ਼ ਬ੍ਰਾਜ਼ੀਲ ਦੇ ਸੀਗੇ, ਤੇ ਜੋ ਲੇਡੀ ਸੀਗੀ ਉਹਦੇ ਨਾਲ ਪੂਰੀ ਰਾਤ ਬਹੁਤ ਬੇਰਹਿਮੀ ਦੇ ਨਾਲ ਉਹਨੂੰ ਕੁੱਟਮਾਰ ਕੀਤੀ ਤੇ ਨਾਲ ਉਹਦੇ ਬਲਾਤਕਾਰ ਕੀਤਾ ਗਿਆ, ਰੇਪ ਕੀਤਾ ਗਿਆ ਉਸ ਦਾ। ਤੇ ਇਹ ਵਾਲੀ ਜੋ ਹੈਡਲਾਈਨ ਦੇ ਵਿੱਚ ਹਰ ਇੱਕ ਵੱਡੇ ਦੇਸ਼ ਦੇ ਵਿੱਚ ਹੈਡਲਾਈਨ ਦੇ ਵਿੱਚ ਨਿਊਜ਼ ਚੱਲ ਰਹੀ ਆ, ਤਾਂ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਇੰਡੀਆ ਨੂੰ। ਬਹੁਤ ਜ਼ਿਆਦਾ ਬੁਲਸ਼ਿਟ, ਸ਼ੇਮਫੁਲ ਇਹ ਘਟਨਾ। ਤਾਂ ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਪਹਿਲਾਂ ਵੀ ਕਾਫੀ ਵਾਰ ਹੋ ਚੁੱਕਿਆ। ਇੱਕ ਵਾਰ ਚੰਡੀਗੜ੍ਹ 'ਤੇ, ਬੰਬੇ 'ਚ ਤੋਂ ਪਹਿਲਾਂ ਵੀ ਹੁੰਦਾ ਰਿਹਾ, ਉਹਨਾਂ ਨੂੰ ਵੀ ਕੋਈ ਇਨਸਾਫ ਨਹੀਂ ਮਿਲਿਆ ਸੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਕੀ ਆ ਪੋਲੀਟਿਕਸ ਨੇ ਜੋ ਇੰਡੀਆ ਦੇ, ਜਿਨ੍ਹਾਂ ਕੋਲ ਪਾਵਰ ਆ, ਉਹ ਉਹਨਾਂ ਨੂੰ ਇਨਸਾਫ ਦਵਾ ਸਕਣ। ਜੋ ਇੰਡੀਆ ਤੋਂ ਟੂਰ ਘੁੰਮਣ ਜਾਂਦੇ ਨੇ ਕਿਸੇ ਕੰਟਰੀ ਦੇ ਵਿੱਚ, ਯੂਰਪ ਜਾਂ ਹੋਰ ਕੰਟਰੀ ਦੇ ਵਿੱਚ, ਇਹ ਗੱਲ ਬਾਰ-ਬਾਰ ਆਉਂਦੀ ਹੈ ਵੀ ਇੰਡੀਆ ਦੇ ਲੋਕ ਇਦਾਂ ਦੇ ਨੇ। ਤਾਂ ਜੋ ਇੰਡੀਆ ਘੁੰਮਣ ਆਉਂਦੇ ਨੇ ਉਹਨਾਂ ਬਾਰੇ ਵੀ ਇਹੀ ਦਿਮਾਗ 'ਚ ਗੱਲ ਆਉਂਦੀ ਹੈ ਬਾਰ-ਬਾਰ, ਤਾਂ ਉਹਨਾਂ ਨੂੰ ਇਨਸਾਫ ਮਿਲ ਸਕੇ। ਤਿੰਨ ਜਣੇ ਉਹਨਾਂ 'ਚੋਂ ਅਰੈਸਟ ਹੋ ਚੁੱਕੇ ਨੇ। ਤਾਂ ਇੱਕ ਦੀ ਮੈਂ ਫੋਟੋ ਲਾ ਦਿੰਦਾ, ਕੁਝ ਫੋਟੋਆਂ ਵਾਇਰਲ ਹੋਈਆਂ ਉਹਨਾਂ ਦੀਆਂ ਵੀ ਇਦਾਂ ਦੇ ਦਿਖਦੇ ਨੇ। ਬਹੁਤ ਜ਼ਿਆਦਾ ਗੰਦਾ ਕੰਮ ਕਰਦੇ ਨੇ ਇੰਡੀਆ ਦੇ ਲੋਕ ਹੁਣ ਵੀ। ਇਹ ਬਹੁਤ ਸ਼ੇਮਫੁਲ ਹੈਪਨ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਉਹਨਾਂ ਦਾ ਬਹੁਤ ਫੇਵਰਟ ਕੰਟਰੀ ਸੀਗੀ ਇੱਕ ਇੰਡੀਆ, ਤਾਂ ਉਹਨਾਂ ਦਾ ਬਹੁਤ ਤਮੰਨਾ ਸੀਗੀ ਇੰਡੀਆ ਦਾ ਬਲੌਗ ਜੋ ਸ਼ੂਟ ਕਰਨਾ, ਤਾਂ ਇੰਡੀਆ ਦੇ ਵਿੱਚ ਇਹ ਵਾਲਾ ਹੈਪਨ ਹੋਇਆ ਉਹਨਾਂ ਨਾਲ, ਤਾਂ ਬਹੁਤ ਸ਼ੇਮਫੁਲ ਆ। ਤੇ ਵਾਰ-ਵਾਰ ਮੈਂ ਇਸੇ ਕਰਕੇ ਕਹਿ ਰਿਹਾ ਕਿਉਂਕਿ ਇੰਡੀਆ ਦੇ ਵਿੱਚ ਅੱਜ ਵੀ ਇਦਾਂ ਦੇ ਜੋ ਲੋਕ ਨੇ ਉਹ ਕਰਦੇ ਰਹਿੰਦੇ ਨੇ। ਸਾਰਾ ਇੰਡੀਆ ਨਹੀਂ ਮਾੜਾ, ਇੰਡੀਆ ਦੇ ਵਿੱਚ ਕੁਛ ਕੁ ਲੋਕ ਹੁੰਦੇ ਨੇ, ਤਾਂ ਉਹਨਾਂ ਕਰਕੇ ਪੂਰੀ ਇਮੇਜ ਆ ਜੋ ਹਰ ਇੱਕ ਕੰਟਰੀ ਦੇ ਵਿੱਚ ਉਹ ਬੈਡ ਜਾਂਦੀ ਆ, ਕਿਉਂਕਿ ਇੱਕ ਨੇ ਵੀ ਗਲਤੀ ਕੀਤੀ ਇੰਡੀਆ ਦੇ ਵਿੱਚ ਹੈਪਨ, ਜੋ ਫੋਰਨਰ ਤੋਂ ਘੁੰਮਣ ਆ ਰਹੇ ਨੇ, ਤਾਂ ਪੂਰੇ ਇੰਡੀਆ ਦਾ ਹੀ ਨਾਮ ਜਾਂਦਾ। ਤਾਂ thank you, ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।